ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਰਾਮਾ, ਜਿਲਾ ਮੋਗਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਦੂਸਰੇ ਬੋਰ ਰਾਹੀਂ ਇਹਦੇ ਵਿੱਚ ਪਾਣੀ ਪੈ ਗਿਆ ਸੀਗਾ ਤੇ ਜਿਸ ਕਾਰਨ ਧੱਕ ਵੱਜ ਗਈ ਤੇ ਬੋਰ ਟੁੱਟ ਗਿਆ। ਔਰ ਇਹ ਆਪਣਾ ਬੋਰ ਤੇ ਕੈਮਰਾ ਕਰਨ ਮੇਰਾ ਰੈਡੀ ਨੇ ਤੇ ਇਹ ਬਾਈ ਦਾ ਬੋਰ ਹੈਗਾ।
ਕੀ ਨਾਮ ਪਿੰਡ ਦਾ?
ਰਾਮਾ ਜੀ।
ਨਾਮ ਕੀ ਬਈ ਤੇਰਾ?
ਮੇਰਾ ਨਾਮ ਲਖਵੀਰ ਸਿੰਘ ਜੀ।
ਸਨ ਆਫ ਕੀ ਬਈ?
ਸਾਰਾ ਮੱਖਣ ਸਿੰਘ ਜੀ।
ਮੋਬਾਈਲ ਨੰਬਰ?
ਚੁਰਾਨਵੇਂ ਛਿਹੱਤਰ ਪੰਜਾਹ ਸਤਾਰਾਂ ਤਿੰਨ ਸੌ ਛੇ।
ਚੁਰਾਨਵੇਂ
ਚੁਰਾਨਵੇਂ ਛਿਹੱਤਰ ਪੰਜਾਹ ਸਤਾਰਾਂ ਤਿੰਨ ਸੌ ਛੇ।
ਤਿੰਨ ਸੌ ਅੱਸੀ ਹੈ ਬੋਲ।
ਚਾਰ ਸੌ ਵਾਲਾ ਹੈ।
ਤਿੰਨ ਸੌ, ਹਾਂ, ਤਿੰਨ ਸੌ ਅੱਸੀ ਮਹਾ ਮਾਲ ਪਿਆ, ਪੰਜ ਚਾਰ ਫੁੱਟ ਘੱਟ ਹੋਊ ਬਸ, ਬਾਕੀ ਸਾਲਾ ਥੱਲੇ ਬਈ।
ਕਿੰਨਾ ਹੋ ਗਿਆ ਦੇਖੀ?
ਦੇਖੀ ਕਮਲਾ ਜਿਹਾ।
ਇੱਕ ਸੌ ਚਾਲੀ ਤੇ ਪਾਣੀ ਲੈਵਲ ਹੈ। ਚੱਲ ਮੜਾ ਤਾਂ ਜੱਕ ਸਾਡੀ ਜਾਣ ਦੇ।
ਐਸੇ
ਇੱਕ
ਉਹ ਕਿੰਨੇ ਤੇ ਕਹਿੰਦਾ ਸੀ ਪਾਣੀ?
ਹੂੰ
ਉਹ ਕਿੰਨੇ ਤੇ ਕਹਿੰਦਾ ਸੀ?
ਪਾਣੀ ਤਾਂ ਡੇਢ ਸੌ ਤੇ ਸੀਗਾ, ਮੋਟਰ ਦੋ ਸੌ ਤੇ ਪਾਈ ਹੋਈ ਸੀ ਮੇਰੀ।
ਸੌ ਚਾਲੀ ਦੀ ਆ ਪਾਣੀ।
ਇੱਕ ਸੌ ਚਾਲੀ ਦੀ ਹੈ ਪਾਣੀ ਦਾ।
ਅੱਛਾ, ਉਹ ਡੇਢ ਸੌ ਦੇ ਆਂਦਾ ਸੀ। ਦੋ ਸੌ ਅੱਸੀ ਕਹਿੰਦਾ ਖਾਲੀ ਆ। ਸੱਤਰ ਦੋ ਸੌ ਅੱਸੀ ਬਸ ਇੱਥੇ ਜੇ। ਪਾਣੀ ਨਾਲ ਜੋਗਾ ਫਰਕ ਤਾਂ ਪੈਂਦਾ ਪਾਉਣ ਨਾਲ ਹਨਾ।
ਤੇ ਹੋਰ ਕੀ ਜਾਂਦੀ ਹੈ।
ਮੈਂ ਦੋ ਟੈਂਕੀਆਂ ਪਾ ਦਾਂਗਾ ਲਿਆ ਕੇ, ਮੈਂ ਕਹਿੰਦਾ ਤਾਂ ਸਾਫ਼ ਜਾਣੀ ਦੀ ਨਾ।
ਹੂੰ ਨਾ ਸਾਫ
ਹੌਲੀ ਚੱਲੀ, ਹੌਲੀ ਹੌਲੀ ਹੌਲੀ।
ਹੂੰ
ਸਾਫ ਦਿੰਦਾ ਉਹਨਾਂ ਦੇ।
ਇਹ ਫੁੱਟ ਤੇ ਜਾਣਾ ਵੀ
ਕਿੰਨਾ ਹੋ ਗਿਆ? ਨਹੀਂ,
ਕਿੰਨਾ ਹੋ ਗਿਆ ਹੈ?
ਦੋ ਸੌ ਅੱਠ।
ਅੱਛਾ,
ਉਹਦੇ ਪਿੱਛੇ
ਮੋਟਰ ਕਿੰਨੇ ਚੱਲਦੀ ਤੀ?
ਦੋ ਸੌ ਤੇ
ਦੋ ਸੌ ਤੇ ਜੀ।
ਸਾਫ ਜਿਹਾ ਲੰਘ ਗਿਆ ਉਹਦਾ। ਇਹ ਢਾਈ ਸੌ ਵਾਲੇ ਤੇ ਛੱਡਿਆ ਤੀ ਪਾਣੀ।
ਹਾਂ, ਢਾਈ ਸੌ ਵਾਲੇ ਛੱਡਿਆ।
ਇਹ ਢਾਈ ਸੌ ਵਾਲਾ ਬੋਰ। ਹਾਂ ਬਈ, ਇਹ ਮੈਨੂੰ ਲੱਗਦਾ ਪੱਤਣ ਹੀ ਆ ਢਾਈ ਸੌ ਵਾਲਾ। ਦੋ ਸੌ ਨਾ ਨਾ ਫਿਲਟਰ ਨਹੀਂ ਹੈਗਾ ਤੇ ਪੱਤਨ ਹੋਵੇ ਦੋ ਸੌ ਪੈਂਤੀ ਚਾਲੀ ਦੇ ਆਉਂਦਾ ਪੰਡ ਦਸ ਪੰਦਰਾਂ ਫੁੱਟ
ਪਤਾ ਨਾ ਕਿ ਫੈਕਟਰ ਹੋ ਯਾਰ ਹੈ। ਅੱਛਾ,
ਢਾਈ ਸੌ ਤੇ।
ਇਹਦਾ ਪਤਨਾ ਹੈ ਮੈਂ ਨਾ ਚਾਰ ਸੌ ਵਾਲੇ ਤੇ ਹਨਾ, ਉਹਦੇ ਫੈਕਟਰ ਪਾਇਆ ਚ ਉਹਦੇ ਗਾਹਾਂ ਵਾਲੇ ਦਾ।
ਇਹਦਾ ਪੱਤਨ ਲਿਆ ਤਿੰਨ ਸੌ ਅੱਸੀ ਤਿੰਨ ਸੌ ਪਚਾਸੀ ਫੁੱਟ ਦਾ ਜਾਵੜਾ ਸੀ ਪੂਰਾ,
ਹੂੰ,
ਹੌਲੀ ਚੱਲੀ, ਹੌਲੀ।
ਚੱਲ ਦੱਸ ਦਿੰਦੇ ਆਪਾਂ ਨੂੰ ਕੈਮਰਾ ਪਾ ਕੇ। ਉਹ ਭਾ ਦੀਦੇ ਨਹੀਂ ਸੀ, ਹਨੇਰਾ ਹਨੇਰਾ ਪੈਂਦਾ ਸੀ ਇੱਥੇ ਜਾ ਕੇ ਹੈਂ।
ਕਲੀਅਰ ਨਹੀਂ ਸੀ ਉਹਦਾ।
ਪਤਾ ਨੀ ਕੀ ਚੱਕਰ ਦਾ ਕੈਮਰੇ 'ਚ ਚੱਕਰ ਸੀ ਉਹਦੇ।
ਫਰਕ ਆ ਕੈਮਰੇ ਦਾ। ਇਹਨਾਂ ਤਜਰਬਾ ਵਾਲਾ, ਇਹ ਤਾਂ ਇਹ ਹਰ ਰੋਜ਼ ਇਹ ਕੰਮ ਹੈ ਇਹਨਾਂ ਦਾ। ਇੱਕ ਬੰਦ ਇੱਕ ਬੰਦੇ ਨੇ ਜਾਣਾ ਮਹੀਨੇ ਬਾਅਦ ਕੈਮਰਾ ਲੈ ਕੇ, ਨਹੀਂ ਬਈ?
ਨਹੀਂ ਨਹੀਂ ਆਹੋ, ਹੂੰ, ਮਹੀਨੇ ਬਾਅਦ ਆਹੋ।
ਹਾਂ, ਜਾਂ ਦਸ ਦਿਨ ਪੰਦਰਾਂ ਦਿਨਾਂ ਬਾਅਦ। ਇੱਕ ਤਾਂ ਹਰ ਰੋਜ਼ ਦਾ ਕੰਮ ਤਜਰਬਾ ਬਣ ਜਾਂਦਾ।
ਨਹੀਂ ਆਹੋ, ਹੁਣ ਤੂੰ ਕਹਿਣ ਲੱਗਿਆ ਬੋਕੀ ਲਾ ਦੇ, ਮੈਂ ਬੋਕੀ ਕਿੱਥੋਂ ਲਾ ਦੂੰਗਾ ਹੈਂ? ਕਹਿੰਦੇ
ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ। ਨਹੀਂ, ਚੱਲ ਜਾਣ ਦੇ, ਹੌਲੀ ਚੱਲੀ।
ਢਾਈ ਸੌ ਹੋ ਗਏ।
ਕਿੰਨਾ ਹੋ ਗਿਆ? ਚੱਲ।
ਨੇੜੇ ਹੀ ਜਾ ਆਪਣੇ ਕੋਲ।
ਹੂੰ,
ਇੱਥੇ ਤੱਕ ਸਹੀ ਹੈ ਬਈ।
ਹੂੰ, ਹੌਲੀ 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 ਚੱਲ ਜਾਵਾਂ। ਚੱਲ। ਕਿੰਨਾ ਹੋ ਗਿਆ ਉਰੇ? ਚੱਲ।
ਦੋ ਸੌ ਅੱਸੀ ਵਾਲੀ ਆ ਬਈ ਇਹ।
ਕਿਵੇਂ ਬੋਰ?
ਹਾਂ ਜੀ, ਜੇ ਪਾਣੀ ਛੱਡਿਆ ਤੀਗਾ।
ਜਿੱਥੇ ਬੋਰ ਛੱਡਿਆ ਸੀ ਉਹ ਹੋਏਗਾ ਢਾਈ ਸੌ ਵਾਲਾ ਬਸ, ਉਹ ਦੂਸਰੇ ਸਾਲ ਦਾ।
ਹੂੰ ਰੋਕ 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 ਰੋਕ, ਕਿੰਨਾ ਹੋ ਗਿਆ ਉਰੇ?
ਦੋ ਸੌ ਨੱਬੇ।
ਦੋ ਸੌ ਨੱਬੇ ਤੋਂ ਟੁੱਟਿਆ ਹੋਇਆ ਤੀਗਾ ਜੀ ਇੱਧਰੋਂ।
ਬਸ
ਹੈ
ਉੱਪਰ ਕਰ ਮਾੜਾ ਜਿਹਾ।
ਉਹ
ਇੱਕ ਸਾਈਡ, ਇੱਕ ਸਾਈਡ।
ਆਹ ਨੂੰ ਕਰੀ ਮਾੜਾ ਜਿਹਾ।
ਆ ਤੀ ਜੀ ਉਰੋਂ ਆਹ ਟੁੱਟਿਆ ਹੋਇਆ ਦੋ ਸੌ ਨੱਬੇ ਤੋਂ।
ਮੈਨੂੰ ਹਲੇ ਵੀ ਪਤਾ ਲੱਗਿਆ
ਆ ਦੇਖੋ ਜੀ ਉਰੇ
ਉਹ ਜਿਹੜਾ ਚਿੱਟੇ ਪੈਪ ਚੋਂ ਕਾਲਾ ਜਿਹਾ ਨਹੀਂ ਦਿਖ ਰਿਹਾ ਜੀ,
ਹਾਂ,
ਥੱਲੇ ਕਰ ਹੌਲੀ ਹੌਲੀ।
ਥੱਲੇ ਕਰੀ।
ਆ ਕਾਲਾ ਨਹੀਂ ਹੈਗਾ ਇੱਧਰ, ਆ ਪਾਈਪ ਹੈ ਨਹੀਂ ਇੱਧਰ,
ਅੱਛਾ, ਮਿੱਟੀ ਹੈ।
ਅੱਛਾ, ਹੈ ਨਹੀਂ।
ਟੁੱਟ ਗਈ ਜੀ ਮਿੱਟੀ ਜੀ।
ਆ ਪਾਈਪ ਹੈ ਨਹੀਂ ਇੱਧਰ, ਪਾਈਪ ਇੱਕ ਪਾਸੇ ਆ, ਮਿੱਟੀ ਆ। ਚੱਲ ਜਾਣ ਦੇ ਬਾਈ,
ਚੱਲ ਨਹੀਂ,
ਠੀਕ ਹੈ।
ਹੌਲੀ ਹੌਲੀ ਚੱਲੀ। ਆ ਦੇਖੋ ਪਤਾ ਲੱਗਦਾ
ਹੂੰ
ਉਹ ਪੈਪ ਹੈ ਨਹੀਂ ਉਧਰ।
ਪਾਈਪ ਹੈ ਨਹੀਂ ਇੱਧਰ,
ਆ ਕੋ ਆਂਡਾ ਜਿਹਾ ਬਣਿਆ ਪਿਆ ਹਨਾ।
ਆ ਜਿਹੜਾ, ਹਾਂ,
ਆਂਡਾ ਨਹੀਂ, ਪਾਈਪ ਹੀ ਨਹੀਂ ਹੈਗਾ ਬਾਈ ਇੱਧਰ। ਇਹਦਾ ਕਿੱਥੇ ਤੱਕ ਨਹੀਂ ਹੈਗਾ, ਦੇਖ ਇੱਧਰ ਵੀ ਨਹੀਂ ਹੈਗਾ ਪਾਈਪ, ਆ ਟੁੱਟਿਆ ਹੋਇਆ ਉਰੇ, ਆਹ ਵੀ ਨਹੀਂ ਪਾਈਪ ਹੈਗਾ, ਆਹ ਆਹ ਪਾਈਪ ਨਹੀਂ ਹੈਗਾ।
ਤੁਹਾਨੂੰ ਬੜਾ ਪਤਾ ਲੱਗਦਾ ਨਾ, ਸਾਨੂੰ ਤਾਂ ਨਹੀਂ।
ਦੇਖ ਆ ਦੇਖ ਆ ਦੇਖ ਦੇਖ, ਹੁਣ ਤਾਂ ਪਤਾ ਲੱਗਦਾ ਪਿਆ ਉਰੇ।
ਸਾਨੂੰ।
ਹਾਂ ਹਾਂ, ਹੁਣ ਲੱਗਦਾ।
ਹਾਂ ਹਾਂ ਹਾਂ,
ਥੱਲੇ ਦਾ ਪੈਪ ਹੈ ਹੀ ਨਹੀਂ,
ਆ ਇੱਧਰ ਪਾਈਪ ਕਿੱਥੇ ਉਰੇ? ਚੱਲ ਜਾਣ ਦੇ, ਜਾਣ ਦੇ, ਪਾਈਪ ਹੀ ਨਹੀਂ ਹੈਗਾ ਉਰੇ ਤਾਂ।
ਆ ਗਿਆ, ਹੁਣ ਪਤਾ ਲੱਗਿਆ ਟੁੱਟਿਆ ਹੋਇਆ। ਹਾਂ
ਪੈਪ ਹੀ ਨਹੀਂ ਹੈਗਾ ਬਈ।
ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ,
ਆ ਹੁਣ ਬੜਾ ਦਿੰਦਾ ਸਾਫ
ਹਾਂ।
ਤਾਂ ਜਾ ਕੇ ਛੱਡ ਮਾੜਾ ਜਿਹਾ ਬਾਈ, ਛੱਡ ਥੱਲੇ।
ਛੱਡ ਦੇ, ਲੰਘ ਗਿਆ।
ਖਿਲ ਰਿਹਾ ਪਿਆ ਪਿਆ ਤਾਂ।
ਰੋਕ ਕਿੰਨਾ ਉਰੇ? ਦੋ ਸੌ।
ਵੀਹ ਫੁੱਟ ਹੈ ਜੀ।
ਉਹੀ ਹੈ ਬਸ।
ਹੂੰ
ਦੋ ਸੌ ਅੱਸੀ ਥੱਲੇ ਆ, ਆਪਾਂ ਤਿੰਨ ਸੌ ਪੰਦਰਾਂ ਕੁ ਨਗਾ ਦੀ
ਚੱਲ ਜਾਣ ਦੇ,
ਹਾਂ।
ਉਹ ਦਸ ਫੁੱਟ ਗਾਹਾਂ ਨਹੀਂ ਗਈ ਜਿਹਦੇ ਵਿੱਚ।
ਬਸ ਕਿੰਨਾ ਹੋ ਗਿਆ
ਰੋਕ। ਕਿੰਨਾ ਹੋ ਗਿਆ ਉਰੇ? ਕੱਢ ਲਾ ਬਾਰੇ ਬਾਈ।
ਜੀ? ਫਾਈਨਲੀ ਕੈਮਰਾ ਵੱਜ ਚੁੱਕਿਆ ਤੇ ਕੱਢਦੇ ਕੈਮਰਾ ਬਾਹਰੇ, ਕਰਦੇ ਤਾਰ ਇਕੱਠੀ, ਫਿਰ ਕਰਾਵਾਂਗੇ ਤੁਹਾਡੀ ਮਿਸਤਰੀ ਨਾਲ ਗੱਲ, ਪੁੱਛਦੇ ਹਾਂ ਕੀ ਰਿਪੋਰਟ ਹੈ, ਕੀ ਡਿਟੇਲ ਆਪਣੇ ਬੋਰ ਦੀ।
ਤੇ ਭੱਜੀ ਜਾਂਦੀ।
ਕਰਾਵਾਂਗੇ ਤੁਹਾਡੀ ਮਿਸਤਰੀ ਨਾਲ ਗੱਲ, ਪੁੱਛਦੇ ਹਾਂ ਕੀ ਰਿਪੋਰਟ ਸੀ, ਕੀ ਡਿਟੇਲ ਸੀ ਆਪਣੇ ਬੋਰ ਦੀ। ਸਤਿ ਸ਼੍ਰੀ ਅਕਾਲ ਮਿਸਤਰੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਰਿਪੋਰਟ ਸੀ ਆਪਣੇ ਬੋਰ ਦੀ?
ਇਹ
ਇਹ 'ਚ ਪਾਣੀ ਪੈ ਗਿਆ ਜੀ ਬੋਰ 'ਚ।
ਠੀਕ ਹੈ ਜੀ।
ਹਾਂ ਜੀ।
ਤੇ ਇਹ ਮਿਸਤਰੀ ਜੀ ਨੇ ਆਪਣੇ, ਨਾਂ ਦੱਸ ਦਿਓ ਮਿਸਤਰੀ ਜੀ ਆਪਣਾ ਜੀ।
ਜੋਗਾ ਸਿੰਘ ਹੈ ਜੀ, ਪਿੰਡ ਕਹਿਲਾ ਜੀ।
ਠੀਕ ਹੈ ਜੀ, ਆਪਣਾ ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਸਤਵੰਜਾ ਜੀ, ਜ਼ੀਰੋ ਚੌਦਾਂ ਨੱਬੇ।
ਠੀਕ ਹੈ ਜੀ। ਹਾਂਜੀ ਮਿਸਤਰੀ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਜੀ। ਇਹ ਬਾਈ ਜੋਗਾ ਮਿਸਤਰੀ ਆ ਬਾਈ ਉਰੇ ਦਾ, ਜਿਹੜਾ ਬੁੱਕ ਵਾਲੀ ਮਸ਼ੀਨ ਦਾ ਜੀ। ਉਰੇ ਆਪਾਂ ਨੂੰ ਇਹਨਾਂ ਬਾਈ ਨੇ ਬੁਲਾਇਆ ਤੀ ਉਰੇ ਸਪੈਸ਼ਲ ਬੋਰ ਚੈੱਕ ਕਰਨ ਵਾਸਤੇ।
ਠੀਕ ਹੈ ਜੀ।
ਕੋਈ ਸਮਝ ਨਹੀਂ ਆ ਰਹੀ ਤੀ ਗੱਲ, ਤੇ ਉਹਦੇ ਕਾਰਨ ਬਾਈ ਨੇ ਬੁੱਕੀਆਂ ਲਾ ਕੇ ਬੋਰ ਵਿਹਲਾ ਵੀ ਕਰ ਲਿਆ ਤੀ ਤਕਰੀਬਨ।
ਹਾਂਜੀ।
ਤੇ ਹੁਣ ਜਦੋਂ ਆਪਾਂ ਨੂੰ ਉਰੇ ਬੁਲਾਇਆ ਬੋਰ ਚੈੱਕ ਕਰਨ ਵਾਸਤੇ, ਆਪਾਂ ਨੇ ਬੋਰ ਚੈੱਕ ਕਰਿਆ, ਇੱਥੇ ਲਵੇ ਬੋਰ ਤੀ, ਉਹ 'ਚ ਪਾਣੀ ਛੱਡਤਾ ਤੀਗਾ। ਉਹ ਤੋਂ ਬਾਅਦ ਇਹ ਮੰਨ ਲਓ ਦੋ ਸੌ ਨੱਬੇ ਤੋਂ ਬਾਅਦ ਤੇ ਦਸ ਫੁੱਟ ਪਾਈਪ ਜਮਾਂ ਬਿਲਕੁਲ ਪਾੜ ਕੇ ਖਤਮ ਹੋ ਗਿਆ ਤੇ ਬਾਕੀ ਥੱਲੇ ਬੋਰ ਮੰਨ ਲਓ ਤਿੰਨ ਸੌ ਪੰਜ ਤੱਕ ਬੋਰ ਵਿਹਲਾ ਹੈਗਾ। ਤੇ ਬਾਈ ਨੇ ਬੋਰ ਬ- ਬੁੱਕੀਆਂ ਲਾ ਕੇ ਵਿਹਲਾ ਕਰਤਾ ਸਾਰਾ ਬੋਰ ਤੇ ਬਾਈਆਂ ਨੂੰ ਦੱਸਤਾ ਸੀ ਇਹ ਤੋਂ ਬਾਅਦ ਵੀ ਤੁਸੀਂ ਇਹਨੂੰ ਹੋਰ ਬੁੱਕੀਆਂ ਲਾ ਕੇ ਹੋਰ ਵਿਹਲਾ ਕਰਕੇ ਦੋ, ਜਨਰੇਟਰ ਲਾ ਕੇ ਵੀ ਪਾਣੀ ਬਣ ਜੂਗਾ ਇੱਥੇ, ਕਿਉਂ ਕੈਵਿਟੀ ਬਣਦੀ ਹੈ ਤਿੰਨ ਸੌ ਵਾਲੀ ਉਰੇ।
ਹਾਂਜੀ।
ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਜ਼ਰੂਰ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਅਨਮੋਲ ਤੇ ਜ਼ਿਲ੍ਹਾ ਸੰਗਰੂਰ ਆ ਤੇ ਮੋਬਾਈਲ ਨੰਬਰ ਹੈ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।